ਮਿਤੀ ਸੱਤ ਛੇ ਨੂੰ ਰਾਤ ਕਰੀਬ ਸਾਢੇ ਕੁ ਦਸ ਵਜੇ ਮਦਈ ਨੀ- ਨੀਰਜ ਮਸੀਹ ਹੈ, ਜੋ ਕਿ ਦਰਾਂਗਲੇ ਦਾ ਰਹਿਣ ਵਾਲਾ, ਇਹ ਮਿਲਕ ਪਲਾਂਟ 'ਚ ਕੰਮ ਕਰਦਾ, ਉੱਥੇ ਜਾ ਰਿਹਾ ਸੀ ਡਿਊਟੀ, ਤਾਂ ਕੁਝ ਅ, ਮੋਟਰਸਾਈਕਲ ਤੇ ਸਵਾਰ ਬੰਦੇ ਇਹਨਾਂ ਤੇ ਹਮਲਾ ਕਰ ਦਿੰਦੇ ਲੁੱਟ ਦੀ ਨੀਅਤ ਨਾਲ। ਸੋ ਇਹਨਾਂ ਨੇ ਰੌਲਾ ਪਾਇਆ, ਇਲਾਕੀ ਲੋਕੀ ਇਕੱਠੇ ਹੋ ਗਏ ਔਰ ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਆਪਾਂ ਇਹਦੇ ਵਿੱਚ ਇਨਵੋਲਵ ਫਿਲਹਾਲ ਚਾਰ ਬੰਦੇ ਜਿਹੜੇ ਉਹ ਅਰੈਸਟ ਕਰ ਲਏ ਆ ਔਰ ਇਹਨਾਂ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਕਿ ਹੋਰ ਕਿੰਨੇ ਮੁਕੱਦਮਿਆਂ 'ਚ ਇਨਵੋਲਵ ਨੇ ਔਰ ਇਹਦੇ ਨਾਲ ਹੋਰ ਵੀ ਕੋਈ ਬੰਦੇ ਹੈਗੇ ਨੇ। ਇਹ ਸ਼ੱਕ ਜ਼ਾਹਿਰ ਕੀਤਾ ਗਿਆ ਵੀ ਮੋਟਰਸਾਈਕਲ ਹੋਰ ਵੀ ਸੀ ਇੱਕ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਅ, ਜੋ ਲੋੜੀਂਦੀ ਕਾਰਵਾਈ ਹੈ ਆਪਾਂ ਕਰ ਰਹੇ ਹਾਂ ਔਰ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਹੈ ਥਾਣੇ ਦੁਰਾਂਗਲਾ ਵਿੱਚ।
ਕਿਹੜੀ ਜਗ੍ਹਾ ਤੇ ਸਰ ਹੋਈ ਸੀ ਘਟਨਾ?
ਇਹ ਇਹ ਸੱਦਾ ਪਿੰਡ ਪੈਂਦਾ ਹੈ ਦਰਾਂਗਲੇ ਥਾਣੇ ਦੇ ਲੱਗੇ।
ਕੋਈ ਜ਼ਖਮੀ ਵੀ ਕੀਤਾ ਇਸ ਬੰਦੇ ਦੇ ਤੇ ਅਟੈਕ ਕਰਕੇ ਇਹਨਾਂ ਕੋਈ ਜ਼ਖਮੀ ਜ਼ਖਮੀ ਕੀਤਾ?
ਸਰ, ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਜਿਹੜੀ ਹੈ ਪ੍ਰਯਾਸਸ਼ੀਲ ਹੈ।
ਨਹੀਂ, ਬਚ ਗਿਆ ਬਾਈ ਚਾਂਸ ਦਾ ਬਚ ਗਿਆ ਔਰ ਤਗੜਾ ਸੀ ਤਾਂ ਬਚ ਗਿਆ।
ਫਿਲਹਾਲ ਦੀਨਾਨਗਰ ਦੀ ਸਥਿਤੀ ਦੀ ਗੱਲ ਕਰੀਏ, ਕਿੰਨੇ ਕੁ ਪਾਈ ਗਈ ਹੈ?
ਦੇਖੋ, ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਲਗਾਤਾਰ ਜਾਰੀ ਹੈ ਔਰ ਆਲਮੋਸਟ ਆਪਾਂ ਇਸ ਸਕਸੈਸਫੁਲ ਹਾਂ ਔਰ ਇਹ ਲਗਾਤਾਰ ਕਾਰੀ ਕਾਰਵਾਈ ਜਾਰੀ ਹੈ ਇਹਦੇ ਵਿੱਚ।
ਇਹ ਫੋਟੋ ਖਿੱਚਣਾ ਭਾਈ ਉਹਦਾ। ਅੱਜ ਥੋੜ੍ਹੀਆਂ ਕਮੀਆਂ ਪੇਸ਼ੀਆਂ ਹੈਗੀਆਂ ਸਾਡੀ ਕਾਨਫਰੰਸ 'ਚ, ਤੇ ਨੈਕਸਟ ਟਾਈਮ ਇਹ ਵੀ ਕਵਰ ਕਰ ਲਾਂਗੇ।
ਸਰ, ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਪੁਲਿਸ ਦਾ ਸਹਿਯੋਗ ਕਰੇ, ਸਮਾਜ ਸੇਵੀ ਸੰਸਥਾਵਾਂ ਕਿਸ ਤਰ੍ਹਾਂ ਸਹਿਯੋਗ?
ਇਹ ਕਾਪੀ ਵੀ ਸਾਡੇ ਕੋਲ।
ਸੋ ਅ, ਦੇਖੋ ਜੀ, ਅ, ਪੁਲਿਸ ਜਿਹੜੀ ਆ ਉਹ ਜਿਹੜੇ ਆਮ ਸਾਡੇ ਸ਼ਹਿਰੀ ਆ ਉਹਨਾਂ ਦੀ ਮਦਦ ਨਾਲ ਹੀ ਸਕਸੈਸਫੁਲ ਹੁੰਦੀ ਹੈ ਔਰ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਡਰੱਗਸ ਬਾਰੇ ਤਾਂ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ ਔਰ ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ, ਕਿਤੇ ਵੀ ਡਿਸਕਲੋਜ਼ ਨਹੀਂ ਕੀਤਾ ਜਾਏਗਾ। ਸੋ ਸਾਡੀ ਸਪੋਰਟ ਕਰਨ ਤਾਂ ਕਿ ਆਪਾਂ ਇਹ ਜਿਹੜਾ ਨਸ਼ਾ ਬਿਲਕੁਲ ਜਿਹੜਾ ਹੈ ਇਸ ਇਲਾਕੇ ਚੋਂ ਖਤਮ ਕਰ ਦਈਏ।
ਇਹਨਾਂ ਨੇ ਸ- ਕੋਈ ਪਹਿਲੀ ਮੰਨੀ ਹੈ ਜੀ ਕੋਈ ਕੋਈ ਵਾਰਦਾਤ ਕੀਤੀ?
ਉਹ ਆਪ ਅਹ ਇਹ ਤੋਂ ਬਾਅਦ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ। ਅੱਜ ਆਏ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਰਿਮਾਂਡ ਹਾਸਲ ਕਰਾਂਗੇ। ਉਹਦੇ ਵਿੱਚ ਆਪਾਂ ਬਹੁਤ ਸਾਰੀਆਂ ਏਜੰਸੀਆਂ, ਸਾਡਾ ਸੀਆਈਏ ਸਟਾਫ ਵੀ ਇਹ 'ਚ ਇਨਵੋਲਵ ਹੋਏਗਾ, ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕੀਤੀ ਜਾਵੇ।
ਕੋਈ ਰਿਕਵਰੀ ਸਰ ਇਹਨਾਂ ਕੋਲ ਹੋਈ ਹੈ?
ਹਾਂ, ਫਿਲਹਾਲ ਤੇ ਆਪਾਂ ਇਹਨਾਂ ਕੋਲ ਪੰਜ ਹਜ਼ਾਰ ਰੁਪਏ ਜਿਹੜਾ ਲੁੱਟਣਾ ਸੀ, ਲੁੱਟਿਆ ਸੀ, ਉਹ ਰਿਕਵਰ ਕਰ ਲਿਆ ਸੀ ਤੇ ਵੈਪਨ ਜਿਹੜਾ
ਕੋਈ ਜ਼ਖਮੀ ਵੀ ਕੀਤਾ
ਹਾਂਜੀ,
ਦਾਤਰ ਸੀ ਇਹਨਾਂ ਕੋਲ, ਉਹ ਵੀ ਰਿਕਵਰ ਕਰ ਲਿਆ।
ਇਸ ਬੰਦੇ ਦੇ ਤੇ ਅਟੈਕ ਕਰਕੇ ਇਹਨਾਂ ਕੋਈ ਜ਼ਖਮੀ ਜ਼ਖਮੀ ਕੀਤਾ?
ਮੋਟਰਸਾਈਕਲ ਜਿਹੜਾ ਸਰ ਇਹਨਾਂ ਦਾ ਆਪਣਾ ਹੀ ਕੋਈ ਜਾਂ ਉਹ ਵੀ ਚੋਰੀ ਦਾ ਸੀ?
ਉਹ ਆਪਾਂ ਵੈਰੀਫਾਈ ਕਰ ਰਹੇ ਹਾਂ, ਮੋਟਰਸਾਈਕਲ ਰਿਕਵਰ ਕਰ ਲਿਆ ਜੀ।
ਨਹੀਂ, ਬਚ ਗਿਆ ਬਾਈ ਚਾਂਸ ਦਾ ਬਚ ਗਿਆ ਔਰ ਤਗੜਾ।